ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਉੱਤੇ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਨਵਰਾਤਰਿਆਂ ਦਾ ਸਪੈਸ਼ਲ ਮਿੱਠਾ। ਮਿੱਠੇ ਵਿੱਚ ਬਣਾਉਣ ਜਾ ਰਹੇ ਹਾਂ ਜੀ ਆਪਾਂ ਬਹੁਤ ਹੀ ਟੇਸਟੀ ਸਿੰਗਾੜੇ ਦੇ ਆਟੇ ਦੀ ਬਰਫੀ, ਜਿਹੜੀ ਕਿ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਤੇ ਤੁਸੀਂ ਇਹਨੂੰ ਬਣਾ ਕੇ ਫ੍ਰਿਜ 'ਚ ਸਟੋਰ ਕਰ ਸਕਦੇ ਹੋ, ਇੱਕ ਹਫ਼ਤੇ ਤੱਕ ਇਹ ਬੜੇ ਆਰਾਮ ਨਾਲ ਚੱਲੇਗੀ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਬਹੁਤ ਹੀ ਟੇਸਟੀ ਰੈਸਪੀ। ਸਿੰਗਾੜੇ ਦੇ ਆਟੇ ਦੀ ਬਰਫੀ ਬਣਾਉਣ ਵਾਸਤੇ ਸਾਨੂੰ ਜੋ ਵੀ ਸਮਾਨ ਚਾਹੀਦਾ, ਪਹਿਲਾਂ ਉਹਨੂੰ ਇੱਕ ਵਾਰੀ ਦੇਖਦੇ ਹਾਂ। ਸਭ ਤੋਂ ਪਹਿਲਾਂ ਮੈਂ ਇੱਕ ਕੌਲੀ ਸਿੰਗਾੜੇ ਦਾ ਆਟਾ ਲਿਆ ਹੈ, ਇੱਕ ਕੌਲੀ ਮੈਂ ਘਿਓ ਲਿਆ ਹੈ, ਇੱਕ ਕੌਲੀ ਖੰਡ ਤੇ ਇੱਕ ਕੌਲੀ ਫੁੱਲ ਮਖਾਣੇ, ਅੱਧੀ ਕੌਲੀ ਨਾਰੀਅਲ ਦਾ ਬੁਰਾਦਾ ਤੇ 2 ਵੱਡੇ ਚਮਚ ਕਾਜੂ ਤੇ ਬਦਾਮ, ਉਹਨਾਂ ਨੂੰ ਦਰਦਰਾ ਕੁੱਟ ਲਿਆ ਤੇ ਇਸ ਤਰ੍ਹਾਂ ਉਹਨਾਂ ਦਾ ਪਾਊਡਰ ਤਿਆਰ ਕਰ ਲਿਆ ਹੈ। ਤੇ ਸਭ ਤੋਂ ਪਹਿਲਾਂ ਆਪਾਂ ਇਹ ਫੁੱਲ ਮਖਾਣੇ ਭੁੰਨ ਕੇ ਇਹਨੂੰ ਰੋਸਟ ਕਰਾਂਗੇ। ਇੱਧਰ ਮੈਂ ਪਤੀਲੇ ਵਿੱਚ 3 ਕੱਪ ਦੁੱਧ ਦੇ ਲਏ ਨੇ ਤੇ ਇਹਨੂੰ ਮੈਂ ਗਰਮ ਰੱਖਤਾ ਹੈ, ਕਿਉਂਕਿ ਇਹਦੀ ਆਪਾਂ ਚਾਸ਼ਨੀ ਪਾਣੀ ਵਿੱਚ ਨਹੀਂ ਬਣਾਵਾਂਗੇ, ਦੁੱਧ ਵਿੱਚ ਇਹਦੀ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਜਦੋਂ ਚੀਨੀ ਚੰਗੀ ਤਰ੍ਹਾਂ ਇਹਦੇ ਵਿੱਚ ਮੈਲਟ ਹੋ ਜਾਏਗੀ, ਫਿਰ ਆਪਾਂ ਇਹਨੂੰ ਬਰਫੀ 'ਚ ਪਾਵਾਂਗੇ। ਤੇ ਇੱਧਰ ਆਪਾਂ ਕੜਾਈ ਗਰਮ ਰੱਖੀ ਹੈ ਤੇ ਮਖਾਣਿਆਂ ਨੂੰ ਬਿਨਾਂ ਘਿਓ ਤੋਂ ਹੀ ਆਪਾਂ ਕਰੰਚੀ ਹੋਣ ਤੱਕ ਭੁੰਨਾਂਗੇ। ਇਹਨਾਂ ਨੂੰ ਆਪਾਂ ਮੀਡੀਅਮ ਫਲੇਮ ਤੇ ਭੁੰਨਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਕਰੰਚੀ ਹੋ ਜਾਣ ਤੇ ਇਹਨਾਂ ਦਾ ਵੀ ਦਰਦਰਾ ਪਾਊਡਰ ਬਣ ਕੇ ਤਿਆਰ ਹੋ ਜਾਵੇ। ਇਹ ਬਰਫੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਹੈ। ਦੁੱਧ ਨੂੰ ਆਪਾਂ ਮੀਡੀਅਮ ਫਲੇਮ ਤੇ ਰੱਖਿਆ, ਇਹ ਦੇਖੋ ਕਾਫੀ ਟਾਈਮ ਤੋਂ ਉਬਲ ਰਿਹਾ ਹੈ ਤੇ ਉਬਲ ਕੇ ਥੋੜਾ ਜਿਹਾ ਗਾੜਾ ਹੋ ਗਿਆ ਹੈ ਤੇ ਇਹਦੇ ਵਿੱਚ ਆਪਾਂ ਚੀਨੀ ਪਾਵਾਂਗੇ। ਜੇ ਤੁਸੀਂ ਦੁੱਧ ਨਹੀਂ ਪਾਣਾ, ਇਹਦੇ ਵਿੱਚ ਤੁਸੀਂ ਖੋਇਆ ਵੀ ਪਾ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਹੈ, ਜਾਂ ਤੁਸੀਂ ਚੀਨੀ ਨੂੰ ਪਾਣੀ ਵਿੱਚ ਚੰਗੀ ਤਰ੍ਹਾਂ ਮੈਲਟ ਕਰਕੇ ਉਹਦੀ ਥੋੜੀ ਚਿਪਚਿਪੀ ਜਿਹੀ ਚਾਸ਼ਨੀ ਬਣਾ ਕੇ ਫਿਰ ਇਹਦੇ ਵਿੱਚ ਪਾ ਸਕਦੇ ਹੋ। ਹੁਣ ਇੱਧਰ ਆਪਣੇ ਮਖਾਣੇ ਵੀ ਰੋਸਟ ਹੋ ਗਏ ਨੇ, ਇਹਨਾਂ ਨੂੰ ਆਪਾਂ ਬਾਹਰ ਕੱਢਾਂਗੇ ਤੇ ਇਹਨਾਂ ਨੂੰ ਵੀ ਦਰਦਰਾ ਜਿਹਾ ਆਪਾਂ ਕੁੱਟ ਕੇ ਇਹਨਾਂ ਦਾ ਪਾਊਡਰ ਤਿਆਰ ਕਰਾਂਗੇ। ਉਸੇ ਕੜਾਈ ਵਿੱਚ ਆਪਾਂ 3 ਚਮਚੇ ਦੇਸੀ ਘਿਓ ਪਾ ਦਾਂਗੇ ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਸਿੰਗਾੜੇ ਦਾ ਆਟਾ। ਘਿਓ ਥੋੜਾ ਜਿਹਾ ਗਰਮ ਹੋਏਗਾ, ਘਿਓ ਆਪਾਂ ਇੱਕਦਮ ਜ਼ਿਆਦਾ ਨਹੀਂ ਪਾਣਾ, ਥੋੜਾ ਥੋੜਾ ਟਾਈਮ ਬਾਅਦ ਆਪਾਂ ਥੋੜਾ ਥੋੜਾ ਇਹਦੇ ਵਿੱਚ ਘਿਓ ਐਡ ਕਰਾਂਗੇ। ਤੇ ਹੁਣ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਟਾ। ਆਟੇ ਨੂੰ ਤੁਸੀਂ ਪਹਿਲਾਂ ਇੱਕ ਵਾਰੀ ਛਾਣ ਕੇ ਸਾਫ਼ ਕਰ ਲੈਣਾ ਹੈ, ਮੈਂ ਵੀ ਇਸ ਨੂੰ ਛਾਣ ਕੇ ਸਾਫ਼ ਕਰ ਲਿਆ ਹੈ। ਤੇ ਹੁਣ ਇਹਨੂੰ ਆਪਾਂ ਮੀਡੀਅਮ ਫਲੇਮ ਤੇ 3-4 ਮਿੰਟ ਹੀ ਭੁੰਨਾਂਗੇ, ਕਿਉਂਕਿ ਇਹਦਾ ਕਲਰ ਪਹਿਲੇ ਹੀ ਜਦੋਂ ਭੁੰਨਣਾ ਹੈ ਥੋੜਾ ਜਿਹਾ, ਇਹਦਾ ਵੈਸੇ ਹੀ ਕਲਰ ਥੋੜਾ ਡਾਰਕ ਹੁੰਦਾ ਤੇ ਇਹਨੂੰ ਆਪਾਂ ਜ਼ਿਆਦਾ ਬਰਾਊਨ ਨਹੀਂ ਕਰਨਾ। ਜਦੋਂ ਇਹਦੇ ਵਿੱਚੋਂ ਖੁਸ਼ਬੂ ਆਉਣ ਲੱਗ ਪਈ, ਇਹਨੇ ਘਿਓ ਛੱਡਤਾ ਤੇ ਬਸ ਫਿਰ ਆਪਾਂ ਇਹਨੂੰ ਭੁੰਨਣਾ ਬੰਦ ਕਰ ਦੇਣਾ ਹੈ। ਵੱਧ ਤੋਂ ਵੱਧ 3 ਜਾਂ 4 ਮਿੰਟ ਲੱਗਦੇ ਨੇ ਇਹਨੂੰ ਭੁੱਜਦਿਆਂ। 1-2 ਮਿੰਟ ਅਸੀਂ ਆਟੇ ਨੂੰ ਭੁੰਨਿਆ ਹੈ ਤੇ ਇਹ ਦੇਖੋ ਇਸ ਤਰ੍ਹਾਂ ਹੋ ਗਿਆ। ਤੇ ਹੁਣ ਇਹਦੇ ਵਿੱਚ ਆਪਾਂ ਬਾਕੀ ਘਿਓ ਪਾਵਾਂਗੇ।
3-4 ਚਮਚੇ ਮੈਂ ਇਹਦੇ ਵਿੱਚ ਹੁਣ ਘਿਓ ਐਡ ਕੀਤਾ ਹੈ ਤੇ ਹੁਣ ਇਹਨੂੰ ਆਪਾਂ ਹਜੇ ਹੋਰ ਥੋੜਾ ਜਿਹਾ ਭੁੰਨਾਂਗੇ। ਭੁੰਨਣਾ ਤੁਸੀਂ ਇਹਨੂੰ ਮੀਡੀਅਮ ਫਲੇਮ ਤੇ ਹੀ ਹੈ, ਹਾਈ ਫਲੇਮ ਤੇ ਨਹੀਂ ਭੁੰਨਣਾ। ਹੁਣ ਅਸੀਂ ਇਹਦੇ ਵਿੱਚ ਇੱਕ ਕੌਲੀ ਖੰਡ ਪਾਵਾਂਗੇ। ਇੱਕ ਕੌਲੀ ਹੈ, ਇਹ 'ਚੋਂ ਮੈਂ ਥੋੜੀ ਜਿਹੀ ਖੰਡ ਪਾਵਾਂਗੀ ਤੇ ਥੋੜੀ ਖੰਡ ਪਾ ਕੇ ਥੋੜੀ ਜਿਹੀ ਰੱਖ ਲਵਾਂਗੀ। ਤੁਸੀਂ ਆਪਣੇ ਸਵਾਦ ਦੇ ਅਨੁਸਾਰ ਜਿੰਨਾ ਵੱਧ ਘੱਟ ਮਿੱਠਾ ਖਾਣਾ ਪਸੰਦ ਕਰਦੇ ਹੋ, ਉਸ ਹਿਸਾਬ ਨਾਲ ਪਾ ਸਕਦੇ ਹੋ। ਮੈਂ ਇੱਕ ਕੌਲੀ ਚੋਂ ਥੋੜੀ ਜਿਹੀ ਖੰਡ ਬਚਾ ਲਈ ਹੈ ਤੇ ਹੁਣ ਇਹਨੂੰ ਇਸ ਤਰ੍ਹਾਂ ਹੀ ਪੱਕਣ ਦੇਵਾਂਗੀ। ਤੇ ਇੱਧਰ ਆਪਾਂ ਆਟੇ ਨੂੰ ਉਨੀ ਦੇਰ ਤੱਕ ਭੁੰਨਣਾ ਹੈ ਜਿੰਨੀ ਦੇਰ ਤੱਕ ਘਿਓ ਨਹੀਂ ਛੱਡਦਾ। ਆਹ ਦੇਖੋ ਜੀ, ਹੁਣ ਇਹਨੇ ਥੋੜਾ ਥੋੜਾ ਘਿਓ ਛੱਡਣਾ ਸ਼ੁਰੂ ਕਰਤਾ ਹੈ ਤੇ ਬਸ ਜਦੋਂ ਇੱਕਦਮ ਇਹ ਘਿਓ ਛੱਡ ਦੇਗਾ, ਫਿਰ ਆਪਾਂ ਗੈਸ ਬੰਦ ਕਰ ਦਾਂਗੇ ਤੇ ਇਹਦੇ ਵਿੱਚ ਆਪਣੇ ਡਰਾਈ ਫਰੂਟਸ ਜੋ ਵੀ ਆਪਾਂ ਤਿਆਰ ਕੀਤੇ, ਉਹਨਾਂ ਨੂੰ ਮਿਕਸ ਕਰਾਂਗੇ। ਆਹ ਦੇਖੋ ਜੀ, ਆਟਾ ਆਪਣਾ ਬਿਲਕੁਲ ਤਿਆਰ ਹੈ, ਇਹਨੇ ਘਿਓ ਛੱਡਤਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਆਪਣੇ ਡਰਾਈ ਫਰੂਟ ਜੋ ਵੀ ਆਪਾਂ ਕੱਟ ਕੇ ਰੱਖੇ ਨੇ, ਉਹ ਪਾ ਦਾਂਗੇ। ਫਲੇਮ ਆਪਾਂ ਬਿਲਕੁਲ ਮੀਡੀਅਮ ਕੀਤੀ ਹੈ। ਸਭ ਤੋਂ ਤਾਂ ਪਹਿਲਾਂ ਪਾਵਾਂਗੇ ਜੀ ਆਪਾਂ ਨਾਰੀਅਲ ਦਾ ਬੁਰਾਦਾ, ਉਸ ਦੇ ਨਾਲ ਹੀ ਇਹ ਵਾਲੇ ਕਾਜੂ ਤੇ ਬਦਾਮ, ਕਿਉਂਕਿ ਇਹਨਾਂ ਨੂੰ ਆਪਾਂ ਭੁੰਨਿਆ ਨਹੀਂ ਸੀ। ਇਸ ਤਰ੍ਹਾਂ ਇਹ ਗਰਮ ਦੇ ਵਿੱਚ ਹੀ ਇਹ ਥੋੜੇ ਰੋਸਟ ਹੋ ਜਾਣਗੇ। ਨਾਲ ਮੈਂ ਤਿੰਨ ਇਲਾਇਚੀਆਂ, ਚਾਰ ਲਈਆਂ ਨੇ, ਉਹਨਾਂ ਦਾ ਦਰਦਰਾ ਪਾਊਡਰ ਕੁੱਟ ਕੇ ਤਿਆਰ ਕੀਤਾ। ਇਹਦੇ ਨਾਲ ਇਹਦੀ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ। ਤੇ ਇਸ ਦੇ ਨਾਲ ਹੀ ਇਹਨਾਂ ਨੂੰ ਮਿਕਸ ਕਰਕੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਆਪਣੇ ਫੁੱਲ ਮਖਾਣੇ, ਜਿਹੜੇ ਕਿ ਆਪਾਂ ਕੁੱਟ ਕੇ ਤਿਆਰ ਕੀਤੇ ਨੇ। ਫਲੇਮ ਆਪਣੀ ਬਿਲਕੁਲ ਲੋ ਹੈ, ਜ਼ਿਆਦਾ ਹਾਈ ਫਲੇਮ ਨਹੀਂ ਹੈ। ਇਹਨਾਂ ਨੂੰ ਕਰ ਦਾਂਗੇ ਜੀ ਆਪਾਂ ਚੰਗੀ ਤਰ੍ਹਾਂ ਮਿਕਸ। ਖੁਸ਼ਬੂ ਬਹੁਤ ਸੋਹਣੀ ਆਉਣ ਲੱਗ ਪਈ ਹੈ। ਸਾਰਾ ਕੁਝ ਬਣ ਕੇ ਆਪਣਾ ਮਿਸ਼ਰਣ ਬਿਲਕੁਲ ਤਿਆਰ ਹੈ। ਹੁਣ ਇਹਦੇ ਵਿੱਚ ਆਪਾਂ ਇਹ ਵਾਲਾ ਦੁੱਧ, ਜਿਹਨੂੰ ਆਪਾਂ ਚੰਗੀ ਤਰ੍ਹਾਂ ਉਬਾਲ ਲਿਆ ਤੇ ਜਿਹਦੇ ਵਿੱਚ ਚੀਨੀ ਪਾਤੀ ਹੈ, ਚੰਗੀ ਤਰ੍ਹਾਂ ਮੈਲਟ ਹੋ ਗਈ ਹੈ, ਹੁਣ ਇਹ ਪਾਵਾਂਗੇ। ਹੁਣ ਅਸੀਂ ਇਹਦੇ ਵਿੱਚ ਇਹ ਵਾਲਾ ਦੁੱਧ ਪਾਵਾਂਗੇ। ਜਦੋਂ ਤੁਸੀਂ ਦੁੱਧ ਪਾਣਾ ਹੈ, ਥੋੜੀ ਫਲੇਮ ਤੇਜ਼ ਕਰਨੀ ਹੈ ਤੇ ਬਾਅਦ ਚ ਲੋ ਫਲੇਮ ਤੇ ਇਹਨੂੰ ਜਿੰਨਾ ਚਿਰ ਇਹ ਬਿਲਕੁਲ ਮਿਸ਼ਰਣ ਡਰਾਈ ਨਹੀਂ ਹੁੰਦਾ, ਉਨੀ ਦੇਰ ਇਹਨੂੰ ਪਕਾਉਣਾ ਹੈ। ਇਸ ਤਰ੍ਹਾਂ ਇਹਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰਨਾ ਹੈ ਤਾਂ ਕਿ ਇਹਦੇ ਵਿੱਚ ਕੋਈ ਵੀ ਗੱਠਾ ਵਗੈਰਾ ਨਾ ਹੋਣ। ਤੇ ਉਨੀ ਦੇਰ ਇਹਨੂੰ ਪਕਾਉਣਾ ਹੈ ਜਿੰਨੀ ਦੇਰ ਤੱਕ ਇਹ ਮਿਸ਼ਰਣ ਡਰਾਈ ਨਹੀਂ ਹੋ ਜਾਂਦਾ।
ਮਿਸ਼ਰਣ ਆਪਣਾ ਇਕੱਠਾ ਹੋਣ ਲੱਗ ਗਿਆ। ਹੁਣ ਇਹਦੇ ਵਿੱਚ ਆਪਾਂ ਇੱਕ ਚਮਚਾ ਹੋਰ ਘਿਓ ਦਾ ਪਾ ਦਾਂਗੇ। ਇਹਨੂੰ 1-2 ਮਿੰਟ ਆਪਾਂ ਚੰਗੀ ਤਰ੍ਹਾਂ ਪਕਾ ਲਵਾਂਗੇ। ਆਹ ਦੇਖੋ ਜੀ, ਮਿਸ਼ਰਣ ਆਪਣਾ ਪਰਫੈਕਟ ਬਣ ਗਿਆ ਹੈ। ਇਹਨੇ ਆਪਣੇ ਆਪ ਹੀ ਕੜਾਹੀ ਨੂੰ ਛੱਡਣਾ ਸ਼ੁਰੂ ਕਰਤਾ ਹੈ ਤੇ ਹੁਣ ਅਸੀਂ ਇਹਨੂੰ ਇੱਕ ਥਾਲੀ ਵਿੱਚ ਸੈੱਟ ਕਰਦੇ ਹਾਂ ਠੰਡੇ ਹੋਣ ਵਾਸਤੇ। ਇੱਕ ਥਾਲੀ ਲਈ ਹੈ, ਉਹਨੂੰ ਆਪਾਂ ਇਸ ਤਰ੍ਹਾਂ ਘਿਓ ਲਾ ਲਿਆ ਹੈ। ਇਹਦੇ ਵਿੱਚ ਆਪਾਂ ਇਹ ਵਾਲਾ ਸਾਰਾ ਮਿਸ਼ਰਣ ਪਾ ਦਾਂਗੇ। ਫਿਰ ਇਹਨੂੰ ਕਰਦੇ ਹਾਂ ਜੀ ਆਪਾਂ ਸੈੱਟ। ਇਸ ਤਰ੍ਹਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਫੈਲਾ ਦਾਂਗੇ ਸਾਰੇ ਪਾਸੇ। ਇੱਕਦਮ ਇਸ ਤਰ੍ਹਾਂ ਇਹ ਲੈ ਕੇ ਕੌਲੀ ਤੇ ਇੱਕਦਮ ਇਹਨੂੰ ਪਲੇਨ ਕਰ ਦਾਂਗੇ। ਬਰਫੀ ਦੇ ਪੂਰੇ ਮਿਸ਼ਰਣ ਨੂੰ ਇੱਕ ਥਾਲੀ 'ਚ ਪਾ ਲਿਆ ਤੇ ਇਹਨੂੰ ਚੰਗੀ ਤਰ੍ਹਾਂ ਸੈੱਟ ਕਰਤਾ। ਇਹਨੂੰ ਇਸ ਤਰ੍ਹਾਂ ਤੁਸੀਂ ਇੱਕ ਦੋ ਵਾਰੀ ਕਰ ਦੇਣਾ ਤਾਂ ਕਿ ਚੰਗੀ ਤਰ੍ਹਾਂ ਸੈੱਟ ਹੋ ਜੇ। ਹੁਣ ਇਹ ਤੇ ਥੋੜ੍ਹੇ ਜਿਹੇ ਆਪਾਂ ਸਜਾਉਂਦੇ ਹਾਂ ਜੀ ਕੋਕੋਨਟ ਦਾ ਬੁਰਾਦਾ ਇਹਦੇ ਤੇ ਪਾਉਂਦੇ ਹਾਂ, ਜਿਹਦੇ ਨਾਲ ਇਹ ਥੋੜ੍ਹੀ ਜਿਹੀ ਹੋਰ ਵਧੀਆ ਲੱਗੇ। ਤੇ ਨਾਲ ਥੋੜ੍ਹੇ ਜਿਹੇ ਕੱਟੇ ਹੋਏ ਬਦਾਮ। ਤੁਸੀਂ ਆਪਣੀ ਪਸੰਦ ਦਾ ਕੋਈ ਵੀ ਡਰਾਈ ਫਰੂਟ ਪਾ ਸਕਦੇ ਹੋ, ਜਿਹੜਾ ਵੀ ਤੁਹਾਨੂੰ ਵਧੀਆ ਲੱਗੇ। ਬਸ। ਤੇ ਇਸ ਤਰ੍ਹਾਂ ਇਹਨੂੰ ਕਟੋਰੀ ਦੀ ਸਹਾਇਤਾ ਨਾਲ ਜਾਂ ਚਮਚ ਦੀ ਸਹਾਇਤਾ ਨਾਲ ਥੋੜ੍ਹਾ ਜਿਹਾ ਪ੍ਰੈਸ ਕਰ ਦੇਣਾ ਹੈ ਤਾਂ ਕਿ ਡਰਾਈ ਫਰੂਟ ਚੰਗੀ ਤਰ੍ਹਾਂ ਨਾਲ ਇਹਦੇ ਚਿਪਕ ਜਾਣ। ਲਓ ਜੀ, ਆਪਣੀ ਸਿੰਗਾੜੇ ਦੇ ਆਟੇ ਦੀ ਬਰਫੀ ਬਣ ਕੇ ਤਿਆਰ ਹੈ। ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ। ਤੇ ਹੁਣ ਇਹਨੂੰ ਅਸੀਂ 2-3 ਘੰਟੇ ਵਾਸਤੇ ਸੈੱਟ ਹੋਣ ਵਾਸਤੇ ਰੱਖਾਂਗੇ ਤੇ ਇਸ ਦੇ ਬਾਅਦ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੀ ਇਹ ਬਣ ਕੇ ਤਿਆਰ ਹੋਈ ਹੈ। ਇਹਨੂੰ ਆਪਾਂ ਢੱਕ ਕੇ ਇਸ ਤਰ੍ਹਾਂ ਹੀ ਬਾਹਰ ਹੀ ਰਹਿਣ ਦਾਂਗੇ, ਇਹਨੂੰ ਫਰਿੱਜ 'ਚ ਨਹੀਂ ਰੱਖਾਂਗੇ। ਜਦੋਂ ਪੂਰੀ ਤਰ੍ਹਾਂ ਬਣ ਜਾਏਗੀ, ਫਿਰ ਇਹਨੂੰ ਬਾਅਦ ਵਿੱਚ ਆਪਾਂ ਫਰਿੱਜ 'ਚ ਰੱਖਾਂਗੇ। 2 ਘੰਟੇ ਹੋ ਗਏ ਨੇ ਤੇ ਬਰਫੀ ਆਪਣੀ ਬਿਲਕੁਲ ਬਣ ਕੇ ਤਿਆਰ ਹੈ। ਹੁਣ ਆਪਾਂ ਇਹਨੂੰ ਕਟਿੰਗ ਕਰਕੇ ਇਹਦੇ ਪੀਸ ਬਾਹਰ ਕੱਢਦੇ ਹਾਂ। ਆਹ ਦੇਖੋ ਕਿੰਨੀ ਵਧੀਆ ਸੌਫਟ ਬਰਫੀ ਬਣ ਕੇ ਤਿਆਰ ਹੋਈ ਹੈ। ਜਿਸ ਵੀ ਆਕਾਰ ਦੇ ਤੁਸੀਂ ਚਾਹੋ, ਉਸ ਹਿਸਾਬ ਦੇ ਪੀਸ ਕੱਟ ਕੇ ਤਿਆਰ ਕਰ ਸਕਦੇ ਹੋ। ਇਸ ਤਰ੍ਹਾਂ ਆਪਾਂ ਸਾਰੀ ਬਰਫੀ ਕੱਟ ਕੇ ਇਹਦੇ ਚੌਰਸ ਪੀਸ ਕੱਟ ਕੇ ਆਪਾਂ ਤਿਆਰ ਕਰਾਂਗੇ। ਹੁਣ ਆਪਾਂ ਬਰਫੀ ਦੇ ਪੀਸ ਬਾਹਰ ਕੱਢਦੇ ਹਾਂ। ਆਹ ਦੇਖੋ, ਬੜੇ ਆਰਾਮ ਨਾਲ ਬਰਫੀ ਨਿਕਲ ਰਹੀ ਹੈ। ਮੈਂ ਇਹਦੇ ਚੌਰਸ ਪੀਸ ਕੱਟ ਕੇ ਤਿਆਰ ਕੀਤੇ ਨੇ। ਇਹਨਾਂ ਨੂੰ ਹੁਣ ਅਸੀਂ ਇੱਕ ਪਲੇਟ 'ਚ ਰੱਖਾਂਗੇ।
ਆਹ ਦੇਖੋ ਜੀ। ਲਓ ਜੀ, ਆਪਣੀ ਬਹੁਤ ਟੇਸਟੀ ਸਿੰਗਾੜੇ ਦੇ ਆਟੇ ਦੀ ਬਰਫੀ ਬਣ ਕੇ ਬਿਲਕੁਲ ਤਿਆਰ ਹੋਈ ਆ। ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ, ਖਾਣ ਵਿੱਚ ਵੀ ਬਹੁਤ ਟੇਸਟੀ ਆ। ਤੁਸੀਂ ਇਹਨੂੰ ਵਰਤ ਦੇ ਪਹਿਲੇ ਦਿਨ, ਨਵਰਾਤਰਿਆਂ ਦੇ ਪਹਿਲੇ ਦਿਨ ਬਣਾ ਕੇ ਫਰਿੱਜ ਵਿੱਚ ਇੱਕ ਹਫ਼ਤੇ ਲਈ ਸਟੋਰ ਕਰਕੇ ਰੱਖ ਸਕਦੇ ਹੋ ਤੇ ਜਦੋਂ ਵੀ ਤੁਹਾਡਾ ਮਨ ਕਰੇ ਤੁਸੀਂ ਇਹਨੂੰ ਆਪਣੀ ਲੋੜ ਅਨੁਸਾਰ ਖਾ ਸਕਦੇ ਹੋ ਤੇ ਵਰਤ ਤੋਂ ਬਿਨਾਂ ਵੀ ਇਹਨੂੰ ਬਣਾਓ ਤੇ ਖਾਓ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਜੇਕਰ ਤੁਹਾਨੂੰ ਇਹ ਰੈਸਪੀ ਪਸੰਦ ਆਈ ਹੈ ਤਾਂ ਤੁਸੀਂ ਵੀ ਇਹਨੂੰ ਬਣਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ। ਤੇ ਆਪਾਂ ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।